ਡਾਕਟਰ ਜੀ ਤੁਹਾਡਾ ਨਾਮ ਦੱਸੋ ਸਸ਼ੀਕਲ ਜੀ ਮੈਂ ਜੀ ਡਾਕਟਰ ਗੁਰਸਮਨ ਸਿੰਘ ਪੇਤੀ ਡੈਂਟਲ ਸਰਜਨ ਜੀ ਅੱਜ ਜੀ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਆਪਾਂ ਸਾਰਿਆਂ ਨੂੰ ਉਪਰਾਲਾ ਲਿਆ ਹੈ ਇੱਕ ਕੀ ਇੱਕ ਇਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਸਰਵਾਲੀ ਮਿਤੀ 13 4 2025 ਨੂੰ ਲਾਉਣ ਦਾ ਯਤਨ ਕੀਤਾ ਹੈ ਇਹਦੇ ਵਿੱਚ ਆਪਾਂ ਫ੍ਰੀ ਮੈਡੀਸਿਨਸ ਪਲੱਸ ਜਿਹੜਾ ਪੇਸ਼ੈਂਟ ਦਾ ਡਾਇਗਨੋਸ ਹੋਣਾ ਦੰਦਾ ਦੇ ਵਿੱਚ ਸਕਿਨ ਦਾ ਹੱਡੀਆਂ ਦਾ ਬੀਪੀ ਸ਼ੂਗਰ ਹਾਰਟ ਦਾ ਉਹ ਇੱਥੇ ਕਰਵਾਇਆ ਜਾ ਰਿਹਾ ਜੀ ਅਤੇ ਦੰਦਾ ਦੇ ਵਿੱਚ ਅਸੀਂ ਇੱਥੇ ਨਵੀਂ ਯੁੱਗ ਦੀਆਂ ਤਕਨੀਕਾਂ ਦੀ ਮਸ਼ੀਨਰੀ ਲੈ ਕੇ ਆਏ ਹਾਂ ਜਿਹਦੇ ਵਿੱਚ ਆਪਾਂ ਇੱਥੇ ਇੱਥੇ ਬੈਠੇ ਆਂ ਹੀ ਉਹਨਾਂ ਦਾ ਐਕਸਰੇ ਹੋਏਗਾ ਅਤੇ ਉਹਨਾਂ ਦੀ ਦੰਦਾ ਦੀ ਤਕਲੀਫਾਂ ਸਮਝੀਆਂ ਜਾਣਗੀਆਂ ਜਿ ਐਕਸ-ਰੇ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਸੂਟੇਬਲ ਟ੍ਰੀਟਮੈਂਟ ਹੋਊਗਾ ਉਹ ਦਿੱਤਾ ਜਾਏਗਾ ਅਤੇ ਉਹਨਾਂ ਨੂੰ ਅਵੇਅਰ ਕੀਤਾ ਜਾਊਗਾ ਕਿ ਦੰਦਾਂ ਦੀ ਰੱਖ-ਰਖਾਵ ਕਿਵੇਂ ਰੱਖਣਾ ਹੈ ਅਤੇ ਦੰਦਾਂ ਦੇ ਰੋਗਾ ਤੋਂ ਦੂਰ ਕਿਵੇਂ ਰਹਿਣਾ ਬਹੁਤ ਵਧੀਆ ਮਿਲ ਰਿਹਾ ਜੀ ਸਾਨੂੰ ਰਿਸਪੌਂਸ ਵਧੀਆ ਮਿਲ ਰਿਹਾ ਲੋਕਾਂ 'ਚ ਉਤਸ਼ਾਹ ਹੈ ਲੋਕਾਂ 'ਚ ਲੋਕੀ ਰੋਗਾਂ ਦੇ ਪ੍ਰਤੀ ਵੀ ਅਵੇਅਰ ਹੋਏ ਜਾ ਰਹੇ ਨੇ ਇਸ ਪ੍ਰਤੀ ਤੇ ਠੀਕ ਹੈ ਆਈ ਜਾ ਰਹੇ ਨੇ ਹਲੇ ਤਾਂ ਪੇਸ਼ੈਂਟ ਦਾ ਆ ਰਹੇ ਹਾਂਜੀ ਇਹ ਕੈਂਪ ਬਹੁਤ ਜ਼ਰੂਰੀ ਹੈ ਜੀ ਰਿਮੋਟ ਏਰੀਆਸ ਤੋਂ ਜਾਣਾ ਜਿੱਥੇ ਕਿ ਆਮ ਸਹੂਲਤਾਂ ਨਹੀਂ ਜਾ ਸਕਦੀਆਂ ਉੱਥੇ ਜਾਣਾ ਚਾਹੀਦਾ ਹੈ ਉੱਥੇ ਇਹਦੇ ਸਾਰੇ ਡਾਕਟਰਾਂ ਨੂੰ ਸਰਕਾਰੀ ਗੈਰ ਸਰਕਾਰੀ ਐਨ ਜੀਓ ਇਹਨਾਂ ਸਾਰਿਆਂ ਨੂੰ ਇੱਕ ਥਾਂ ਤੇ ਇਕੱਠੇ ਆ ਕੇ ਮੈਡੀਕਲ ਸੇਵਾਵਾਂ ਇਕਜੁੱਟ ਹੋ ਕੇ ਦੇਣੀਆਂ ਚਾਹੀਦੀਆਂ ਨੇ ਸਤੇ ਡਾਕਟਰ ਸਰਜੀਤ ਸਿੰਘ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਦੇ ਮੁੱਖ ਸੰਚਾਲਕ ਜੋ ਇਹ ਜਿਹੜਾ ਭਲਾਈ ਕੇਂਦਰ ਹੈ ਭਾਈ ਸਾਹਿਬ ਭਾਈ ਗੁਰਿਕਬਾਲ ਸਿੰਘ ਮਹਾਪੁਰਸ਼ ਅੰਮ੍ਰਿਤਸਰ ਵਾਲਿਆਂ ਦਾ ਹੈ ਇਸ ਦੇ ਵਿੱਚ ਅੱਜ ਮਿਤੀ 13 4 2025 ਨੂੰ ਪਿੰਡ ਸਰਵਾਲੀ ਦੇ ਜਿਹੜੀ ಗ್ರಾಮ ਪੰਚਾਇਤ ਹੈ ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ ਜੋ ਕਿ ਸਾਰੇ ਇਲਾਕੇ ਦੇ ਜਿੰਨੇ ਵੀ ਮਤਲਬ ਪੇਸ਼ੈਂਟਸ ਨੇ ਉਹਨਾਂ ਨੂੰ ਦਿਖਾਉਣ ਵਾਸਤੇ ਬਹੁਤ ਵਧੀਆ ਪ੍ਰਾਲਾ ਹੈ ਪਿੰਡ ਦੀ ਪੰਚਾਇਤ ਦਾ ਇਹ ਜਿਹੜਾ ਜਿੰਨੇ ਵੀ ਮਰੀਜ਼ ਇਹਦੇ ਵਿੱਚ ਜੋ ਡਾਕਟਰਸ ਨੇ ਡਾਕਟਰ ਸੁਖਬੀਰ ਸਿੰਘ ਨੇ ਜਿਹੜੇ ਕਿ ਐਮ ਡੀ ਮੈਡੀਸਿਨਸ ਨੇ ਇੱਕ ਡਾਕਟਰ ਆਰਥੋ ਦੇ ਨੇ ਇੱਕ ਡਾਕਟਰ ਸਕਿਨ ਦੇ ਨੇ ਇੱਕ ਡਾਕਟਰਸ ਜਿਹੜੇ ਹੈਗੇ ਨੇ ਡੈਂਟਿਸਟ ਨੇ ਇਹ ਸਾਰੇ ਪੇਸ਼ੈਂਟ ਦੇਖ ਰਹੇ ਨੇ ਇਲਾਕੇ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ ਜੋ ਬਹੁਤ ਜ਼ਿਆਦਾ ਪੇਸ਼ੈਂਟ ਜਿਹੜੇ ਇੱਥੇ ਪਹਲਾਈ ਕੇਂਦਰ ਵਿੱਚ ਆਏ ਨੇ ਉਹ ਸਾਰਿਆਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ECG ਵਗੈਰਾ ਕੀਤੀ ਜਾ ਰਹੀ ਹੈ ਇਹ ਸਾਰਾ ਜੋ ਵੀ ਉਪਰਾਲਾ ਹੈ ਇਹ ਪਿੰਡ ਦੀ ਪੰਚਾਇਤ ਵੱਲੋਂ ਸਾਰਾ ਕੀਤਾ ਗਿਆ ਹੈ ਜਿਹੜੇ ਸਰਪੰਚ ਸਾਹਿਬ ਡਾਕਟਰ ਸੁਖਵਿੰਦਰ ਸਿੰਘ ਗਿੱਲ ਜੀ ਉਹਨਾਂ ਤੇ ਉਹਨਾਂ ਦੇ ਸਹਿਯੋਗੀਆ ਵੱਲੋਂ ਕੀਤਾ ਗਿਆ ਹੈ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਰਾਈ ਦੇ ਕੈਂਪਰ ਆ ਰਹੇ ਸੀ ਦਾ ਕੈਂਪਰ ਨੂੰ ਲੈ ਆਇਆ ਅੱਜ ਇਹ ਸਰ ਪਹਿਲੀ ਗੱਲ ਦੀ ਅੱਜ ਖਾਸ ਕਰਕੇ ਜਨੂ ਤਿਆੜਾ ਵਾ ਸਭ ਤੋਂ ਪਹਿਲਾਂ ਮੈਂ ਸਮਝੀ ਸੇਖ ਸੰਤਨ ਨੂੰ ਇਹ ਗੱਲ ਵਧਾਈ ਦੇਣਾ ਵਾ ਅੱਜ ਦੇ ਸ਼ੋਭ ਦੇਣ ਦੀ ਤੇ ਇਸੇ ਦਿਨ ਨੂੰ ਵੱਖ ਰੱਖਦੇ ਅੱਜ ਅਸੀਂ ਲੋੜਵੰਦ ਮਰੀਜ਼ਾਂ ਵਾਸਤੇ ਮੈਡੀਕਲ ਕੈਂਪ ਫਰੀ ਲਾਇਆ ਵਾ ਇਹਦੇ ਵਿੱਚ ਚਾਰ ਸੀਨੀਅਰ ਡਾਕਟਰ ਹੱਡੀਆਂ ਦੇ ਬਾਹਰ ਸਰਦਾਰ ਹਰਪ੍ਰੀਤ ਸਿੰਘ ਡਾਕਟਰ ਹਰਪ੍ਰੀਤ ਸਿੰਘ ਤੇ ਚਮੜੀ ਦੇ ਰੋਗਾਂ ਦੇ ਬਾਹਰ ਮੈਡਮ ਦਿਵਜੋਰ ਕੋ ਅਰੋੜਾ ਅਤੇ ਦੰਦਾਂ ਦੇ ਰੋਗਾਂ ਦੇ ਬਾਹਰ ਡਾਕਟਰ ਸਮਰ ਗੁਰਸਮਰ ਸਿੰਘ ਜੀ ਵੇਦੀ ਅਤੇ ਦਿਲ ਦੇ ਸ਼ੂਗਰ ਦੇ ਤੇ ਬਲੱਡ ਪ੍ਰੈਸ਼ਰ ਦੇ ਮਾਰ ਜਿਹੜੇ ਨੇ ਡਾਕਟਰ ਸੁਖਦੀਪ ਸਿੰਘ ਭਗਵਾਨ ਜੀ ਆਏ ਆ ਤੇ ਪਰੇਪੇ ਪਰੇਪੇ ਆਦਾਂ ਸਰਤਾਂ ਨੂੰ ਚੈੱਕ ਕਰ ਰਹੇ ਆ ਦਵਾਈ ਫ੍ਰੀ ਦੇ ਰਹੇ ਚੈੱਕਅਪ ਫ੍ਰੀ ਕਰ ਰਹੇ ਆ ਜੇ ਕਿ ਈਸੀਜੀ ਦੀ ਰੋਡ ਉਹ ਵੀ ਹੋ ਰਹੀ ਆ ਸਖਤਾ ਵਾਸਤੇ ਕਾਫੀ ਸਪੋਰਟ ਪਤਾ ਕੀਤਾ ਗਿਆ ਵਾ ਦੁਪਹਿਰ ਨੂੰ 2 ਵਜੇ ਗੁਰੂ ਘਰ ਲੱਗਣਾ ਚਾਹੀਦਾ ਸਰ ਕਿੰਨੇ ਕਿ ਲੋਕਾਂ ਨੂੰ ਲਾਭ ਮਿਲਦਾ ਜਰਾ ਇਸ ਕੇ ਲਾਲ ਜੀ 12 ਵਜੇ ਜਮਾਣੇ ਨੇ ਤੇ 2 ਵਜੇ ਤੱਕ ਐਪੀ ਚੱਲਦਾ ਵਾ ਅੱਪਾ ਜੀ ਦਾ ਨੋਸਬ੍ਰੀ ਵੀ ਕਰਾਈ ਆ ਲੱਗੇ ਲੱਗੇ ਪਿੰਡਾਂ 'ਚ ਬਿਜਲੀ ਯਾਰ ਵਿਜਾ ਯਾਰ ਦਰਬੰਗਰੂਰੀ ਯਾਰ ਪਾਗ ਵੱਡੀ ਰੇ ਤੇ ਲੱਗਦਾ ਨਹੀਂ ਇਹ ਜਿਹੇ ਕਾਲੇ ਹੋਣੇ ਚਾਹੀਦੇ ਤੁੰਡਾ ਇਹ ਬਹੁਤ ਜ਼ੂਰੀ ਹੈ ਜੀ ਜਿਸ ਤਰ੍ਹਾਂ ਰੋਗ ਦੇ ਵੱਧ ਰਹੇ ਆ ਉਸ ਕਰਕੇ ਲੋਕ ਨਾ ਹੱਥੀਂ ਮੇ ਤੇ ਛੱਡ ਗਏ ਨੇ ਸਹੀ ਸੱਸ ਨਹੀਂ ਕਰਦੇ ਜੇਕਰ ਰੋਗ ਇਹਦੇ ਬਿਨੋਂ ਤੇ ਵੱਧਦੇ ਜਾ ਰਹੇ ਆ ਤੇ ਇਹੋ ਜੇ ਕੈਂਪ ਲੱਗਣ ਚੰਗੇ ਡਾਕਟਰ ਇਹ ਫਰੀ ਇਲਾਜ ਕਰਦੇ ਆ ਫਰੀ ਚੈੱਕਅਪ ਕਰ ਦਵਾਈ ਵੀ ਫਰੀ ਦੇ ਦਿੰਦੇ ਆ ਤੇ ਇਹ ਕਹਿੰਦੇ ਪਰਮਾਰ ਦੇ ਹੋਰ ਬਹੁਤ ਆ ਦੇ ਵੇਦ ਚੜਦੀ ਕਲਾ ਜ ਰਹਿਣਾ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੇ